ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਤਰੀਕ ਹੈ ਜਿਹੜੀ ਅੱਜ ਹੋ ਗਈ ਜੀ ਦੋ ਮਈ ਤੇ ਦੋ ਹਜ਼ਾਰ ਪੱਚੀ, ਤੇ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫਿਰ ਆਏ ਹਾਂ ਕੋਟਕਪੂਰੇ ਤੂੜੀ ਦੀ ਬੋਲੀ ਤੇ। ਤੇ ਨਾਗਾ ਜਿਹੜੇ ਬਈ ਅੱਜ ਤੂੜੀ ਦੇ ਦੋ ਟਰਾਲੀਆਂ ਆਈਆਂ, ਤੇ ਬਾਕੀ ਤੁਸੀਂ ਗਾਹਕ ਦੇਖ ਸਕਦੇ ਹੋ। ਤੇ ਰੇਟ ਅੱਜ ਪਤਾ ਲੱਗੂ ਵੀ ਕਿੱਥੋਂ ਦੀ ਜਾਂਦਾ। ਸਿਰਫ ਇੱਕ ਮਿੰਟ ਵੀ ਨਹੀਂ, ਸੱਤ ਵੱਜ ਚੁੱਕੇ, ਪੂਰੇ ਸੱਤ ਵੱਜ ਕੇ ਇੱਕ ਮਿੰਟ ਹੋ ਗਿਆ, ਤੇ ਸੱਤ ਵਜੇ ਬਈ ਬੋਲੀ ਪੂਰੀ ਸ਼ੁਰੂ ਹੋ ਜਾਂਦੀ ਆ। ਤੇ ਦੋ ਟਰਾਲੀਆਂ ਹੀ ਜਿਹੜੀਆਂ ਆਈਆਂ ਹਲੇ ਤਾਂ, ਤੇ ਗਾਹਕ ਲਗਭਗ ਤੁਸੀਂ ਦੇਖ ਸਕਦੇ ਹੋ ਆ ਚੁੱਕਿਆ। ਤੇ ਬਾਕੀ ਰੇਟ ਬਾਰੇ ਪਤਾ ਲੱਗੂ ਵੀ ਅੱਜ ਜਿਹੜਾ ਰੇਟ ਕਿੱਥੋਂ ਤੀਕ ਜਾਂਦਾ। ਕੱਲ੍ਹ ਬਈ ਤਿੰਨ ਸੌ ਦਸ ਰੁਪਈਏ ਤੀਕ ਜਿਹੜਾ ਰੇਟ ਗਿਆ ਸੀ ਤੂੜੀ ਦਾ। ਇੱਕ ਦੋ ਟਰਾਲੀਆਂ ਜਿਹੜੀਆਂ ਲੱਗੀਆਂ ਸੀ, ਤਿੰਨ ਸੌ ਪੰਜ ਵੀ ਲੱਗੀ ਸੀ, ਤਿੰਨ ਸੌ ਰੁਪਈਏ ਵੀ ਲੱਗੀਆਂ ਸੀ। ਤੇ ਅੱਜ ਜਿਹੜਾ ਦੋ ਟਰਾਲੀਆਂ ਹੀ ਰਹਿ ਗਈਆਂ, ਤੇ ਇਹਨਾਂ ਦਾ ਜਿਹੜਾ ਰੇਟ ਪਤਾ ਲੱਗੂ ਵੀ ਅੱਜ ਕਿੱਥੋਂ ਤੀਕ ਜਾਂਦਾ। ਤੇ ਬਾਕੀ ਬਈ ਟਾਈਮ ਆ ਜਿਹੜਾ ਹੋ ਗਿਆ, ਤੇ ਬੋਲੀ ਵੱਲ ਚੱਲਦੇ ਹਾਂ ਆਪਾਂ। ਪਹਿਲੀ ਟਰਾਲੀ ਦੀ ਬੋਲੀ ਸ਼ੁਰੂ।
ਬੋਲੋ ਭਾਈ।
ਤੇ ਉਹਨੇ ਪੀਏ ਭਰਤੀ ਨਵਾਂ ਕਰ ਲਿਆ। ਆ ਮੈਨੇਜਰ ਨਵਾਂ ਰੱਖ ਲੈਂਦਾ ਕੋਈ ਨਾ ਕੋਈ।
ਆ ਬੋਲੋ ਢਾਈ ਸੌ ਰੁਪਿਆ, ਢਾਈ ਸੌ ਹੈ। ਬੋਲੋ ਬੋਲੋ। ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਅੱਸੀ ਰੁਪਏ। ਬੋਲਾਂ ਕਿਨੇ? ਦੋ ਸੌ ਅੱਸੀ ਰੁਪਏ ਬਾਈ।
ਬਾਈ ਨੂੰ ਕਹ ਲੈ ਜਾ ਕੱਲ ਲਿਖਾ ਲਈ ਹੁਣ।
ਆਇਆ ਬਾਈ, ਕੱਲ ਵਾਲੇ ਸਹੀ ਦਾ ਜਾ ਆਇਆ ਰੇ।
ਲਓ ਜੀ, ਦੋ।
ਦੇਣੀ ਹੈ ਕਿ ਨਹੀਂ? ਤੇ ਦੂਜੀ ਵੇਖਦੇ ਆ ਬਾਈ ਯਾਰ।
ਤੇ ਹੁਣ ਚਾਰ ਸਫਰ ਇੱਕੋ ਭਰੀ ਗਈ ਹੈ।
ਹਾਂਜੀ ਹਾਂਜੀ, ਸਾਰੀ
ਇਹਨੂੰ ਮੀਂਹ ਨਾਲ ਕੰਮ
ਨਹੀਂ ਸਾਫ ਹੋ ਗਈ ਯਾਰ।
ਰੱਖ ਕੇ ਲੜ
ਤੂੜੀ ਦਾ ਸਾਰੀ ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ। ਬੋਲਾਂ ਬਾਈ ਕਿਨੇ?
ਚੱਲ ਥਾਣੇ ਦੇ ਮੁੰਡਿਆ,
ਦੋ ਸੌ ਆ ਸੁਣੀ ਚੱਲ
ਕੁਝ ਨਾ ਲੈਣਾ ਉਹਨੂੰ ਚੱਲ ਆਪਣੇ
ਲਓ ਜੀ, ਦੋ ਸੌ ਅੱਸੀ ਰੁਪਏ ਲੱਗਿਆ।
ਯਾਰ।
ਤਰੀਕ ਆ ਜਿਹੜੀ ਅੱਜ ਦੋ ਮਈ ਤੇ ਦੋ ਹਜ਼ਾਰ ਪੱਚੀ ਨੂੰ ਹੋ ਗਈ ਆ।
ਤੈਨੂੰ ਤਿੰਨ ਸੌ ਦੇਊਂਗਾ ਯਾਰ, ਰੋਟੀ ਵੀ ਖਵਾ ਲੈਣਗੇ, ਚਿੱਟਾ ਲਾਉਣਾ ਤਾਂ ਉਹ ਵੀ ਵੇਖ ਲਾਂਗੇ ਤੇ ਬੇੜੇ ਵਾਧੂ ਸਾਡੇ।
ਤੇ ਦੋ ਟਰਾਲੀਆਂ ਬਈ ਅੱਜ ਆਈਆਂ ਸੀ ਤੂੜੀ ਦੀਆਂ ਸਾਰੀਆਂ। ਤੇ ਤਰੀਕ ਆ ਜਿਹੜੀ ਅੱਜ ਦੋ ਮਈ ਤੇ ਦੋ ਹਜ਼ਾਰ ਪੱਚੀ ਆ, ਤੇ ਪੂਰੇ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਰੇਟ ਬਈ ਉਹੀ ਉੱਥੇ ਜੀ ਹਲੇ ਸੀਗਾ, ਅੱਜ ਵੀ ਦੋ ਸੌ ਤਿੰਨ ਸੌ ਥੱਲੇ ਹੀ ਰੇਟ ਰਿਹਾ ਹਲੇ ਤੀਕ।
ਤੇ ਜੇ ਇੱਕ ਪੰਜਾਹ ਦੇ ਅੱਗੇ ਢਾਈ ਸੌ ਦੇਖ ਲਾ ਜਿਵੇਂ ਮਰਜ਼ੀ।
ਤੇ ਬਈ ਲੱਕੜ ਦੀ ਬੋਲੀ ਵੀ ਇੱਥੇ ਕੋਟਕਪੂਰੇ ਹੁੰਦੀ ਆ। ਸਾਹਮਣੇ ਮੰਨ ਲਓ ਵੀ ਬੋਲੀ ਇਹਦੀ ਵੀ ਅੱਠ ਕੁ ਸਾਢੇ ਅੱਠ ਵਜੇ ਸ਼ੁਰੂ ਹੋ ਜਾਂਦੀ ਆ, ਤੇ ਤੂੜੀ ਦੀ ਆ ਵੀ ਜਿਹੜੀ ਸੱਤ ਵਜੇ ਪੂਰੇ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਦੋ ਸੌ ਅੱਸੀ ਰੁਪਈਏ ਬਈ ਅੱਜ ਦਾ ਰੇਟ ਰਿਹਾ ਤੂੜੀ ਦਾ, ਤੇ ਦੋ ਮਈ ਦੋ ਹਜ਼ਾਰ ਪੱਚੀ ਹੋ ਚੁੱਕੀ ਆ। ਕੱਲ੍ਹ ਵੀ ਰੇਟ ਸੀ ਜਿਹੜਾ ਤਿੰਨ ਸੌ ਦਸ ਰੁਪਈਏ ਸੀਗਾ। ਤੇ ਇੱਕ ਅੱਧੀ ਟਰਾਲੀ ਜੇ ਹੋਰ ਆ ਗਈ ਤਾਂ ਵੇਟ ਕਰਦੇ। ਅੱਜ ਮੀਂਹ ਕਰਕੇ ਜਿਹੜੀਆਂ ਦੋ ਹੀ ਟਰਾਲੀਆਂ ਆਈਆਂ, ਸੋਚਿਆ ਸੀ ਵੀ ਰੇਟ ਬਣੂਗਾ, ਪਰ ਉਸ ਹਿਸਾਬ ਨਾਲ ਗਾਹਕ ਵੀ ਅੱਜ ਜਿਹੜੇ ਇੱਕ ਦੋ ਹੀ ਆਏ ਸੀਗੇ ਤੇ ਵੀ ਰੇਟ ਨਹੀਂ ਬਣਿਆ। ਧੰਨਵਾਦ ਸਾਰੇ ਵੀਰਾਂ ਦਾ।